ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਤੋਂ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸੋਨਾਲੀ ਸਿੰਘ ਦੀ, ਜੋ ਕਿ ਪਿਛਲੇ ਕਈ ਦਿਨ ਪਹਿਲਾਂ ਕਹਿ ਸਕਦੇ ਹਾਂ ਕਿ ਦਿਲਜੀਤ ਦੋਸਾਂਝ ਦੀ ਮੈਨੇਜਰ ਰਹੀ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਦਿਲਜੀਤ ਦੋਸਾਂਝ ਦੇ ਨਾਲ ਸੋਨਾਲੀ ਸਿੰਘ ਜੁੜੀ ਹੋਈ ਸੀ, ਪਰ ਕੁਝ ਆਪਣੀ ਆਪਸੀ ਅਣਬਣ ਦੇ ਚਲਦੇ ਇਹਨਾਂ ਦੋਵਾਂ ਦੇ ਵੱਲੋਂ ਵੱਖ ਹੋਣ ਦਾ ਫੈਸਲਾ ਲਿੱਤਾ ਗਿਆ। ਪਰ ਇਸੇ ਦੇ ਵਿਚਕਾਰ ਸੋਨਾਲੀ ਸਿੰਘ ਦਾ ਪਿਆਰ ਕਹਿ ਸਕਦੇ ਹਾਂ ਕਿ ਦਿਲਜੀਤ ਦੋਸਾਂਝ ਦੇ ਨਾਲ ਉਸੇ ਤਰ੍ਹਾਂ ਦੇ ਨਾਲ ਬਰਕਰਾਰ ਹੈ। ਜਿੱਥੇ ਇੱਕ ਪਾਸੇ ਦਿਲਜੀਤ ਦੋਸਾਂਝ ਦਾ ਫਿਲਹਾਲ ਭਾਰਤ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਦੇਸ਼ ਵਿਦਰੋਹੀ ਕਿਹਾ ਜਾ ਰਿਹਾ ਹੈ, ਗੱਦਾਰ ਕਿਹਾ ਜਾ ਰਿਹਾ ਹੈ, ਤੇ ਦੂਜੇ ਪਾਸੇ ਸੋਨਾਲੀ ਸਿੰਘ ਨੇ ਹੁਣ ਦਿਲਜੀਤ ਦੋਸਾਂਝ ਦੀ ਜਿੱਥੇ ਇੱਕ ਪਾਸੇ ਸਰਦਾਰ ਜੀ 3 ਦਾ ਸਮਰਥਨ ਕੀਤਾ ਹੈ, ਉੱਥੇ ਹੀ ਦਿਲਜੀਤ ਦੋਸਾਂਝ ਦਾ ਵੀ ਪੱਖ ਲਿਆ ਹੈ। ਉਹਨਾਂ ਨੇ ਲੰਬਾ ਚੌੜਾ ਨੋਟ ਕਹਿ ਸਕਦੇ ਹਾਂ ਕਿ ਦਿਲਜੀਤ ਦੋਸਾਂਝ ਦੇ ਪੱਖ ਦੇ ਵਿੱਚ ਪਾਇਆ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਦਿਲ ਦੀਆਂ ਕਹਿ ਸਕਦੇ ਹਾਂ ਕਿ ਫੀਲਿੰਗਸ ਦਾ ਇਜ਼ਹਾਰ ਕੀਤਾ ਕਿ ਕਿਸ ਤਰ੍ਹਾਂ ਦੇ ਨਾਲ ਦਿਲਜੀਤ ਦੋਸਾਂਝ ਇੱਕ ਇਕਲੌਤਾ ਆਈਕੋਨਿਕ ਸਟਾਰ ਹੈ ਜਿਸਨੇ ਨਾ ਸਿਰਫ ਪੰਜਾਬ ਨੂੰ ਬਲਕਿ ਪੂਰੇ ਭਾਰਤ ਨੂੰ ਇੱਕ ਗਲੋਬਲੀ ਲੈਵਲ ਤੇ ਲਿਆਂਦਾ ਹੈ, ਤੇ ਉੱਥੇ ਹੀ ਦੂਜੇ ਪਾਸੇ ਨਾ ਸਿਰਫ ਪੰਜਾਬ ਦਾ ਨਾਮ ਰੌਸ਼ਨ ਕੀਤਾ ਬਲਕਿ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ। ਤੇ ਉਹਦੇ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਪੂਰੀ ਗਲੋਬਲੀ ਜਾਂ ਪੂਰਾ ਓਵਰਸੀਜ਼ ਦਿਲਜੀਤ ਦੋਸਾਂਝ ਨੂੰ ਆਪਣੀ ਇਸ ਫਿਲਮ ਰਿਲੀਜ਼ ਕਰਨ ਦਾ ਪਰਮਿਸ਼ਨ ਦੇ ਸਕਦਾ, ਤਾਂ ਸਾਡਾ ਭਾਰਤ ਕਿਉਂ ਨਹੀਂ ਦੇ ਸਕਦਾ? ਤਾਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਕਹਿ ਸਕਦੇ ਹਾਂ ਕਿ ਸੋਨਾਲੀ ਸਿੰਘ ਦੇ ਵੱਲੋਂ ਆਪਣੇ ਇਸ ਲੰਬੇ ਚੌੜੇ ਪੋਸਟ ਦੇ ਵਿੱਚ ਪਾਈਆਂ ਗਈਆਂ ਨੇ। ਤੇ ਉੱਥੇ ਹੀ ਦਿਲਜੀਤ ਦੋਸਾਂਝ ਦਾ ਜਿਹੜੇ ਲੋਕ ਕਹਿ ਸਕਦੇ ਹਾਂ ਕਿ ਵਿਦਰੋਹ ਕਰ ਰਹੇ ਨੇ, ਉਹਨਾਂ ਨੂੰ ਇਹ ਚੀਜ਼ਾਂ ਧਿਆਨ ਦੇ ਵਿੱਚ ਲਿਆਈਆਂ ਗਈਆਂ ਨੇ ਕਿ ਦਿਲਜੀਤ ਦੋਸਾਂਝ ਹੀ ਇੱਕ ਅਜਿਹਾ ਸ਼ਖਸ ਹੈ ਜਿਸਨੇ ਹਮੇਸ਼ਾ ਆਪਣੀ ਪੱਗ ਦਾ, ਸਿੱਖੀਜ਼ਮ ਦਾ, ਪੰਜਾਬੀਅਤ ਦਾ ਨਾਮ ਹਮੇਸ਼ਾ ਉੱਚਾ ਕੀਤਾ ਤੇ ਅੱਜ ਉਸ ਹੀ ਸ਼ਖਸ ਦਾ ਵਿਦਰੋਹ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਹੋਰ ਵੀ ਕਈ ਪੰਜਾਬੀ ਕਲਾਕਾਰ ਹੈ ਜਿਨ੍ਹਾਂ ਦੇ ਵੱਲੋਂ ਦਿਲਜੀਤ ਦੋਸਾਂਝ ਦਾ ਪੱਖ ਲਿਆ ਗਿਆ ਸੀ। ਹਾਲਾਂਕਿ ਕੁਝ ਇਹੋ ਜਿਹੇ ਵੀ ਨੇ ਜੋ ਦਿਲਜੀਤ ਦੋਸਾਂਝ ਦੇ ਅਗੇਂਸਟ ਖੜੇ ਹੋ ਰਹੇ ਨੇ, ਪਰ ਇਸੇ ਦੇ ਵਿਚਕਾਰ ਸੋਨਾਲੀ ਸਿੰਘ ਦੇ ਵੱਲੋਂ ਇੱਕ ਲੰਬਾ ਚੌੜਾ ਨੋਟ ਪਾ ਕੇ ਦਿਲਜੀਤ ਦੋਸਾਂਝ ਦੀ ਪ੍ਰੇਜ਼ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਮਾਣ ਮਹਿਸੂਸ ਕਰਵਾਇਆ ਹੈ ਕਿ ਬੇਸ਼ੱਕ ਜਿੰਨੇ ਮਰਜ਼ੀ ਸਮੇਂ ਤੱਕ ਉਹ ਦਿਲਜੀਤ ਦੋਸਾਂਝ ਦੇ ਨਾਲ ਜੁੜੇ ਹੋਏ ਸੀ, ਅੱਜ ਵੀ ਉਹਨਾਂ ਦੇ ਨਾਲ ਹੀ ਨੇ। ਬੇਸ਼ੱਕ ਉਹਨਾਂ ਦਾ ਅਹੁਦਾ ਅੱਜ ਮੈਨੇਜਰ ਵਾਲਾ ਨਹੀਂ ਹੈ, ਪਰ ਇਸੇ ਦੇ ਨਾਲ ਉਹ ਕਹਿ ਸਕਦੇ ਹਾਂ ਕਿ ਦਿਲਜੀਤ ਦੋਸਾਂਝ ਦੇ ਨਾਲ ਹਮੇਸ਼ਾ ਜਿਹੜੇ ਨੇ ਉਹ ਜੁੜੇ ਰਹਿਣ ਵਾਲੇ ਨੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਸਰਦਾਰ ਜੀ 3 ਨੂੰ ਵੱਧ ਚੜ੍ਹ ਕੇ ਪਿਆਰ ਦੇਣ ਦੀ ਸਾਰਿਆਂ ਨੂੰ ਅਪੀਲ ਕੀਤੀ ਹੈ। ਗੱਲ ਕਰਦੇ ਹਾਂ ਹੁਣ ਦੂਜੇ ਪਾਸੇ ਦਿਲਜੀਤ ਦੋਸਾਂਝ ਦੀ, ਜਿੱਥੇ ਇੱਕ ਪਾਸੇ ਅਕਸਰ ਕਿਹਾ ਜਾ ਰਿਹਾ ਹੈ ਕਿ ਸਰਦਾਰ ਜੀ 3 ਦਾ ਵਿਰੋਧ ਕਰੋ, ਭਾਰਤ ਦਾ ਹਰ ਨਾਗਰਿਕ ਦਿਲਜੀਤ ਦੋਸਾਂਝ ਦਾ ਵਿਰੋਧ ਕਰ ਰਿਹਾ ਹੈ, ਫਿਲਮ ਦਾ ਵਿਰੋਧ ਕਰ ਰਿਹਾ ਹੈ, ਤੇ ਦੂਜੇ ਪਾਸੇ ਸਰਦਾਰ ਜੀ ਯਾਨੀ ਕਿ ਆਪਣੇ ਦਿਲਜੀਤ ਦੋਸਾਂਝ ਪੂਰੇ ਮਸਤੀ ਭਰੇ ਅੰਦਾਜ਼ ਦੇ ਵਿੱਚ ਆਪਣੀ ਫਿਲਮ ਨੂੰ ਪ੍ਰਮੋਟ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸੇ ਦੇ ਵਿੱਚ ਉਹਨਾਂ ਨੇ ਇੱਕ ਮਿੰਨੀ ਵਲੌਗ ਸਾਰਿਆਂ ਦੇ ਨਾਲ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਕ੍ਰੋਸੈਂਟ ਖਾਂਦੇ ਹੋਏ ਦਿਖਾਈ ਦੇ ਰਹੇ ਨੇ, ਉਸ ਦੇ ਨਾਲ ਤਸਵੀਰਾਂ ਖਿਚਵਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਸੇ ਰੈਸਟੋਰੈਂਟ ਦੇ ਵਿੱਚ ਪਹੁੰਚੇ ਹੋਏ ਨੇ ਜਿੱਥੇ ਉਹਨਾਂ ਨੇ ਇੱਕ ਮਿੰਨੀ ਵਲੌਗ ਸਾਰਿਆਂ ਦੇ ਨਾਲ ਸ਼ੇਅਰ ਕੀਤਾ। ਸੋ ਮਸਤੀ ਭਰੇ ਅੰਦਾਜ਼ ਦੇ ਵਿੱਚ ਜਿੱਥੇ ਇੱਕ ਪਾਸੇ ਉਹਨਾਂ ਨੇ ਇਸ ਵਲੌਗਿੰਗ ਨੂੰ ਹੰਗਾਰਾ ਦਿੱਤਾ ਹੈ, ਦੂਜੇ ਪਾਸੇ ਉਹਨਾਂ ਨੇ ਆਪਣੀ ਸਰਦਾਰ ਜੀ 3 ਨੂੰ ਲੈ ਕੇ ਵੀ ਕਹਿ ਸਕਦੇ ਹਾਂ ਕਿ ਲਗਾਤਾਰ ਪ੍ਰਮੋਸ਼ਨਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਕੁਝ ਹੀ ਦਿਨ ਬਾਕੀ ਨੇ ਇਸ ਫਿਲਮ ਨੂੰ ਰਿਲੀਜ਼ ਹੋਣ ਨੂੰ। 27 ਜੂਨ ਨੂੰ ਇਹ ਫਿਲਮ ਜਿਹੜੀ ਹੈ ਓਵਰਸੀਜ਼ ਰਿਲੀਜ਼ ਕੀਤੀ ਜਾਵੇਗੀ ਤੇ ਇਸੇ ਦੇ ਵਿਚਕਾਰ ਦਿਲਜੀਤ ਦੋਸਾਂਝ ਦੇ ਵੱਲੋਂ ਬਿਨਾਂ ਕਿਸੇ ਦੀ ਪਰਵਾਹ ਕੀਤੇ ਹੋਏ ਕਹਿ ਸਕਦੇ ਹਾਂ ਕਿ ਆਪਣਾ ਬਹੁਤ ਹੀ ਹਾਸੇ ਭਰਿਆ ਇੱਕ ਵਲੌਗ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ। ਸੋ ਆਓ ਵੇਖਦੇ ਹਾਂ ਅਸੀਂ ਇਹ ਖੂਬਸੂਰਤ ਵਲੌਗ।
ला भाई, XXX croissant मेरे हाथ आ गया। गुड मॉर्निंग वर्ल्ड, सरदार जी की एडवांस बुकिंग ओपन हो गई, डिश किया। What a beautiful morning guys, look at the beautiful smiles. Oh my god, every face is very very charming like me, and look at the avocado and the scrambles. एक ही घूंट में सारा ऑरेंजेस पी गया हूं मैं। ये कोई विचित्र फ्रूट मेरे हाथ में आ गया है, नाम हम नहीं जानते हैं, टेस्ट करके बताते हैं आप। थोड़ी पानी आ गया तो बहुत खाटा है। ओ my God, क्या पी गया हूं मैं। हो बचो, आओ कंग साहब ਤੁਹਾਨੂੰ ਪਿਲਾਈਏ। <laughs> कंग साहब भी फंस गए हैं, निकल लो निकल लो निकल लो। तुम जो थोड़ी पानी क्या मिल गया। ये अब नॉर्मल किस्म का क्रसॉन्ट आज मैं ट्राई करूंगा। आ जाओ। My God, पंगा पड़ गया है, चाकी कहां से बांटूं इसको? ए पंगा नहीं लेना, आरी से काट दूंगा, काट के सबको बांट दूंगा। ए कोई लुखा लोग लाइन में ना आए, सब अपने बंदे आने चाहिए, सब अपने बंदे हैं, ले लो भैया। ए गुड्डी घबरा गई, देख रही है सारा खा गए, अभी तो शुरुआत है। ये इतना छोटा सा पीस तो हमारे दांतों के मसूड़े खा जाएंगे, हम क्या खाएंगे। ये 56 टिकली जल्दी काट, भूख लगी है। जो नहीं खाएगा उसके मुंह में ठूस देंगे। ये अपना ही बंदा है, कोई नहीं खा ले या मुंह तो साफ कर ले साले। भगवान मिल गए हैं, भगवान मिल गए हैं, सारे फैंस भगवान हैं, सबको मिलके बहुत अच्छा लगता है। रोल्स रॉयस में बैठ के लंदन घूमेंगे आज, बहुत अच्छी धूप निकली है। मेटाबॉलिज्म इतना फास्ट है कि फिर से भूख लग गई है, हम फिर खाने आए हैं। और ये देखो, कोई भी हल्की और छोटी चीज हमारे सामने नहीं लाने का, सब बड़ी बड़ी चीजें खा जाएंगे। गर्मा गर्म रोटी विद हुमास, नो बकवास। बहुत मजे ले लिए हैं। 27 को आ रही है Sardaar ji, overseas advance booking open हो गई है, चूकदा फाटे।
4 ਜੁਲਾਈ ਨੂੰ OTT platform cable 1 ਤੇ ਇੱਕ ਵੈਬ ਸੀਰੀਜ਼ ਸਟ੍ਰੀਮ ਕੀਤੀ ਜਾਵੇਗੀ ਜਿਸ ਦਾ ਨਾਮ ਹੈ ਦਾਰੋ। ਹਾਲਾਂਕਿ ਇਸ ਫਿਲਮ ਦੇ ਵਿੱਚ ਮੁੱਖ ਕਿਰਦਾਰ ਦੇ ਵਿੱਚ ਸਾਨੂੰ ਕੁਲ ਸਿੱਧੂ ਨਜ਼ਰ ਆਵੇਗੀ ਤੇ ਉਸ ਦੇ ਨਾਲ ਹੀ ਹੋਰ ਵੀ ਕਈ ਕਲਾਕਾਰ ਨੇ ਜੋ ਇਸ ਵੈਬ ਸੀਰੀਜ਼ ਦੀ ਸ਼ਾਨ ਬਣਦੇ ਹੋਏ ਵਿਖਾਈ ਦਿੱਤੇ ਨੇ। ਤੇ ਉੱਥੇ ਹੀ ਜਿੱਥੇ ਇੱਕ ਪਾਸੇ ਬੀਤੇ ਦਿਨੀ ਫਿਲਮ ਦਾ ਟ੍ਰੇਲਰ ਲਾਂਚ ਕੀਤਾ ਗਿਆ, ਇਸ ਟ੍ਰੇਲਰ ਲਾਂਚ ਤੇ ਖਾਸ ਮੌਕੇ ਉੱਤੇ ਪੂਰੀ ਫਿਲਮ ਦੀ ਸਟਾਰ ਕਾਸਟ ਪਹੁੰਚੀ, ਜਿਸ ਦੇ ਵਿੱਚ ਕੁਲ ਸਿੱਧੂ ਨੇ ਆਪਣੇ ਇਸ ਕਿਰਦਾਰ ਦੀ ਖਾਸੀਅਤ ਦੱਸੀ ਹੈ ਤੇ ਖਾਸ ਤੌਰ ਤੇ ਉਹਨਾਂ ਨੇ ਉਹਨਾਂ ਕੁੜੀਆਂ ਦੀ ਗੱਲ ਕੀਤੀ ਹੈ ਜੋ ਅਕਸਰ ਫੈਮਿਨਿਜ਼ਮ ਦਾ ਸ਼ਿਕਾਰ ਹੁੰਦੀਆਂ ਨੇ। ਕਹਿ ਸਕਦੇ ਹਾਂ ਕਿ ਉਸਨੇ ਫੈਮਿਨਿਜ਼ਮ ਦੀ ਬਹੁਤ ਖੂਬਸੂਰਤ ਪਰਿਭਾਸ਼ਾ ਕੁਲ ਸਿੱਧੂ ਦੇ ਵੱਲੋਂ ਦੱਸੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਛੋਟੇ ਕੱਪੜੇ ਪਾਉਣ ਦੇ ਨਾਲ ਕਿਸੇ ਦੀ ਸੋਚ ਨਹੀਂ ਬਦਲਦੀ, ਹਾਲਾਂਕਿ ਜਾਂ ਕਿਸੇ ਦਾ ਕਹਿ ਸਕਦੇ ਹਾਂ ਕਿ ਹੁਨਰ ਨਹੀਂ ਪਛਾਣਿਆ ਜਾਂਦਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਹੈ ਕਿ ਅਸਲੀ ਜਿਹੜੀਆਂ ਕੁੜੀਆਂ ਨੇ ਉਹ ਬਸਤੀਆਂ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਨੇ ਜੋ ਕਿ ਅਸਲੀ ਪਾਪਾ ਦੀਆਂ ਛੁਰੀਆਂ ਨੇ। ਹਾਲਾਂਕਿ ਪਾਪਾ ਦੀਆਂ ਪਰੀਆਂ ਤੇ ਪਾਪਾ ਦੀਆਂ ਛੁਰੀਆਂ ਨੂੰ ਖੂਬਸੂਰਤ ਤਰੀਕੇ ਦੇ ਨਾਲ ਉਹਨਾਂ ਨੇ ਫੈਮਿਨਿਜ਼ਮ ਦੇ ਵਿੱਚ ਜਿਹੜਾ ਹੈ ਉਹ ਟਰਾਂਸਲੇਟ ਜ਼ਰੂਰ ਕੀਤਾ, ਡਿਫਾਈਨ ਜ਼ਰੂਰ ਕੀਤਾ ਤੇ ਇਸ ਦੇ ਨਾਲ ਹੀ ਇਸ ਦੱਸਿਆ ਹੈ ਕਿ ਉਹਨਾਂ ਕੁੜੀਆਂ ਤੋਂ ਪੁੱਛੋ ਜੋ ਬਸਤੀਆਂ ਦੇ ਵਿੱਚ ਆਪਣੇ ਇੱਕ ਛੋਟੇ ਜਿਹੇ ਸੁਪਨੇ ਪੂਰੇ ਕਰਨ ਦੇ ਲਈ ਕਿਵੇਂ ਸਾਰਾ ਦਿਨ ਕੰਮ ਕਰਦੀਆਂ ਨੇ, ਸਟਰਗਲ ਕਰਦੀਆਂ ਨੇ, ਦੂਜੇ ਪਾਸੇ ਬਾਹਰ ਨਿਕਲ ਕੇ ਕੰਮਕਾਰ ਕਰਦੀਆਂ ਨੇ ਤੇ ਉਸ ਤੋਂ ਬਾਅਦ ਇੱਕ ਇਹ ਅੱਖਾਂ ਦੇ ਵਿੱਚ ਇੱਕ ਛੋਟੀ ਜਿਹੀ ਆਸ ਲੈ ਕੇ ਜਾਂ ਛੋਟਾ ਜਿਹਾ ਸੁਪਨਾ ਲੈ ਕੇ ਉਹ ਕਿਸ ਤਰ੍ਹਾਂ ਦਿਨ ਰਾਤ ਮਿਹਨਤ ਕਰਦੀਆਂ ਨੇ। ਤਾਂ ਇਸ ਚੀਜ਼ ਦਾ ਜ਼ਿਕਰ ਜਿਹੜਾ ਹੈ ਉਹਨਾਂ ਨੇ ਆਪਣੇ ਦਾਰੋ ਦੇ ਕਿਰਦਾਰ ਦੇ ਨਾਲ ਵੀ ਰਿਲੇਟ ਕੀਤਾ ਹੈ। ਹਾਲਾਂਕਿ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਦਾਰੋ ਜਿਹੜੀ ਹੈ ਉਹ ਇੱਕ ਪੈਟਰੋਲ ਪੰਪ ਤੇ ਕੰਮ ਕਰਨ ਵਾਲੀ ਕੁੜੀ ਹੈ। ਸੋ ਕਿਸ ਔਕੜਾਂ ਦੇ ਨਾਲ ਉਹ ਲਗਾਤਾਰ ਜਿਹੜਾ ਫੇਸ ਕਰਦੀ ਹੈ ਜਾਂ ਦਿਨ ਰਾਤ ਉਸਦਾ ਕਿਸ ਤਰ੍ਹਾਂ ਦੇ ਨਾਲ ਨਿਕਲਦਾ, ਬਸਤੀ 'ਚ, ਇੱਕ ਛੋਟੀ ਜਿਹੀ ਬਸਤੀ 'ਚ ਰਹਿਣ ਵਾਲੀ ਕੁੜੀ ਹੈ। ਸੋ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਦਾਰੋ ਨੇ ਆਪਣੇ ਇਸ ਕਿਰਦਾਰ ਨੂੰ ਨਿਭਾਇਆ ਤੇ ਫੈਮਿਨਿਜ਼ਮ ਦੀ ਬਹੁਤ ਖੂਬਸੂਰਤ ਡੈਫੀਨੇਸ਼ਨ ਦਿੱਤੀ ਹੈ। ਸੋ ਆਓ ਸੁਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਦਾਰੋ ਦੇ ਵੱਲੋਂ, ਯਾਨੀ ਕਿ ਕੁਲ ਸਿੱਧੂ ਦੇ ਵੱਲੋਂ ਇਸ ਫੈਮਿਨਿਜ਼ਮ ਨੂੰ ਦਰਸਾਇਆ ਗਿਆ।
ਦਾਰੋ ਤਰ੍ਹਾਂ ਦੀਆਂ, ਜਿਸ ਤਰ੍ਹਾਂ ਦੀਆਂ ਕੁੜੀਆਂ ਨੇ, ਜਿਵੇਂ ਉਹਨੇ ਕਿਹਾ, ਤੁਸੀਂ ਮੇਰਾ ਡਾਇਲੌਗ ਸੁਣਿਆ ਕਿ ਪਾਪਾ ਦੀਆਂ ਪਰੀਆਂ ਨਹੀਂ, ਆਪਾਂ ਛੁਰੀਆਂ। ਸੋ ਮੇਰੇ ਖਿਆਲ ਨਾਲ ਅੱਜ ਕੱਲ੍ਹ ਦੀਆਂ ਜਿਹੜੀਆਂ ਫੈਮਿਨਿਸਟ ਵੀ ਨੇ, ਉਹ ਪਰੀਆਂ ਨੇ ਪਾਪਾ ਦੀਆਂ। ਛੁਰੀਆਂ ਜਿਹੜੀਆਂ ਹੁੰਦੀਆਂ ਨੇ ਨਾ, ਅਸਲ 'ਚ ਜਿਹੜੀਆਂ ਫੈਮਿਨਿਜ਼ਮ ਜੇ ਆਪਾਂ ਉਹਦੀ ਪਰਿਭਾਸ਼ਾ ਦੇਣੀ ਹੋਵੇ ਤਾਂ ਉਹ ਕੁੜੀਆਂ ਨੇ ਜਿਹੜੀਆਂ ਬਸਤੀਆਂ 'ਚ ਮਿਹਨਤਾਂ ਕਰਦੀਆਂ ਨੇ, ਕੰਮ ਕਰਦੀਆਂ ਨੇ, ਪੜ੍ਹਦੀਆਂ ਨੇ, ਇਹ ਕੋਸ਼ਿਸ਼ ਕਰਦੀਆਂ ਨੇ। ਉਹਨਾਂ ਲਈ ਸਿਰਫ ਇੰਨੀ ਕੁ ਗੱਲ ਵੱਡੀ ਹੈ ਕਿ ਆ ਬਸਤੀ 'ਚੋਂ ਬਾਹਰ ਨਿਕਲ ਸਕੀਏ ਤੇ ਜ਼ਿੰਦਗੀ ਸਵਾਰ ਸਕੀਏ। ਆ ਸ਼ਾਰਟਸ ਪਾ ਕੇ ਜਾਂ ਆ ਸਾਰਾ ਕੁਝ ਕਰਕੇ ਨਹੀਂ ਬਦਲਦਾ। ਮੈਂ ਛੋਟੇ ਕੱਪੜਿਆਂ ਨੂੰ ਜਾਂ ਕਿਸੇ ਕੱਪੜਿਆਂ ਨੂੰ ਬੁਰਾ ਨਹੀਂ ਕਹਿੰਦੀ, ਮੈਂ ਆਪ ਮਾਡਰਨ ਕੱਪੜੇ ਪਾਉਂਦੀ ਹਾਂ ਔਰ ਬਹੁਤ ਸ਼ੌਂਕ ਨਾਲ ਪਾਉਂਦੀ ਹਾਂ, ਪਰ ਬਸ ਇਹ ਹੈ ਕਿ ਸਹੀ ਗਲਤ ਦੀ ਤੁਹਾਨੂੰ ਪਰਖ ਹੋਣੀ ਚਾਹੀਦੀ ਆ।
27 ਜੂਨ ਨੂੰ film mister and Mrs 420 again ਵੱਡੇ ਪਰਦੇ ਤੇ ਰਿਲੀਜ਼ ਹੋਵੇਗੀ ਸਿਨੇਮਾਸ ਦੇ ਵਿੱਚ। ਲਗਾਤਾਰ ਇਸ ਦੀ ਉਡੀਕ ਜਿਹੜੀ ਕੀਤੀ ਜਾ ਰਹੀ ਸੀ, ਸੋ ਫਾਈਨਲੀ ਉਡੀਕ ਕਹਿ ਸਕਦੇ ਹਾਂ ਕਿ ਖਤਮ ਹੋਣ ਵਾਲੀ ਹੈ, ਕਿਉਂਕਿ ਫਿਲਮ ਜਿਹੜੀ ਹੈ 27 ਜੂਨ ਨੂੰ ਵਰਲਡ ਵਾਈਡ ਰਿਲੀਜ਼ ਹੋਵੇਗੀ। ਤਾਂ ਲਗਾਤਾਰ ਫਿਲਮ ਦੇ ਰਾਈਟਰ ਨਰੇਸ਼ ਕਥੂਰੀਆ ਦੇ ਵੱਲੋਂ ਇਸ ਦੀਆਂ ਪ੍ਰਮੋਸ਼ਨਸ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇੱਕ ਨਵੀਂ BTS video ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਹਾਲਾਂਕਿ ਜੋ ਤੁਸੀਂ ਸਕਰੀਨ ਤੇ ਵੇਖਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਛੋਟੇ ਜਿਹੇ ਸੀਨ ਨੂੰ ਸ਼ੂਟ ਕਰਨ ਦੇ ਲਈ ਕਿੰਨੀ ਮਿਹਨਤ ਲੱਗਦੀ ਹੈ, ਇਸ ਦਾ ਜਿਹੜੀ ਹਕੀਕਤ ਹੈ ਉਹ ਨਰੇਸ਼ ਕਥੂਰੀਆ ਦੇ ਵੱਲੋਂ ਆਪਣੇ ਇਸ ਵੀਡੀਓ ਦੇ ਵਿੱਚ ਦਰਸਾਈ ਗਈ ਹੈ। ਇੱਕ ਛੋਟੇ ਜਿਹੇ ਸੀਨ ਨੂੰ ਸ਼ੂਟ ਕਰਨ ਦੇ ਲਈ ਕਿਵੇਂ ਇੰਨੀ ਕਾਸਟ ਜਿਹੜੀ ਇਕੱਠੀ ਕੀਤੀ ਗਈ ਹੈ, ਸਪੋਰਟਿੰਗ ਕਾਸਟ ਜਿਹੜੀ ਇਕੱਠੀ ਹੁੰਦੀ ਹੈ, ਕਿਵੇਂ ਡਾਇਰੈਕਟਰ ਦੇ ਇਸ਼ਾਰੇ ਦੇ ਉੱਤੇ ਉਹ ਆਪਣੇ ਸੀਨਸ ਪਰਫਾਰਮ ਕਰਦੀ ਹੋਈ ਨਜ਼ਰ ਆਉਂਦੀ ਹੈ। ਹਾਲਾਂਕਿ ਜਿੱਥੇ ਇੱਕ ਪਾਸੇ ਇਸ ਦੀ ਪੂਰੀ ਹਕੀਕਤ ਦੱਸੀ ਗਈ, ਦੂਜੇ ਪਾਸੇ ਇਹਨਾਂ ਸੀਨਸ ਨੂੰ ਦੇਖ ਕੇ ਹਾਸਾ ਵੀ ਬਹੁਤ ਆ ਰਿਹਾ ਹੈ। ਸੋ ਦੇਖਦੇ ਹਾਂ ਪਹਿਲੇ ਇਹ ਖੂਬਸੂਰਤ ਵੀਡੀਓ।
ਗੱਲ ਕਰਦੇ ਹਾਂ ਹੁਣ Karan Aujla ਦੀ। ਸੋ ਪਿਛਲੇ ਕਾਫੀ ਲੰਬੇ ਸਮੇਂ ਤੋਂ Karan Aujla ਅਤੇ ਸਰਦੂਲ ਸਿਕੰਦਰ ਦੇ ਪੁੱਤਰ Alaap Sikandar ਦਾ ਡਿਊਟ, ਜਿਹੜਾ ਕਹਿ ਸਕਦੇ ਹਾਂ ਕਿ ਕੋਲੈਬ, ਇਸ ਦੀ ਲਗਾਤਾਰ ਉਡੀਕ ਕੀਤੀ ਜਾ ਰਹੀ ਸੀ। ਹਾਲਾਂਕਿ ਪਿਛਲੇ 1 ਸਾਲ ਪਹਿਲਾਂ ਕਹਿ ਸਕਦੇ ਹਾਂ ਕਿ Alaap Sikandar ਦੇ ਵੱਲੋਂ ਆਪਣੀ ਪ੍ਰੋਫਾਈਲ ਦੇ ਉੱਤੇ Karan Aujla ਦੇ ਨਾਲ ਸਟੂਡੀਓ ਦੇ ਵਿੱਚੋਂ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸੀ, ਤਾਂ ਲਗਾਤਾਰ ਉਡੀਕ ਕੀਤੀ ਜਾ ਰਹੀ ਸੀ ਕਿ ਇਹਨਾਂ ਦੋਵਾਂ ਦਾ ਡਿਊਟ ਕਦੋਂ ਪਰਫਾਰਮ ਜਾਂ ਕਦੋਂ ਦਿਸਣ ਵਾਲਾ ਹੈ। ਸੋ ਦੱਸ ਦਈਏ ਕਿ ਹਾਲ ਹੀ ਦੇ ਵਿੱਚ Karan Aujla, Alaap Sikandar, ਉਹਨਾਂ ਦੇ ਛੋਟੇ ਬੇਟੇ ਤੇ ਨਾਲ ਹੀ ਅਮਰ ਨੂਰੀ ਨੂੰ ਮਿਲਣ ਦੇ ਲਈ ਉਹਨਾਂ ਦੇ ਰਿਹਾਇਸ਼ ਤੇ ਖਾਸ ਤੌਰ ਤੇ ਪਹੁੰਚੇ ਨੇ, ਤਾਂ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ Alaap Sikandar ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਹਾਲਾਂਕਿ ਇਹਨਾਂ ਤਸਵੀਰਾਂ ਤੋਂ ਬਾਅਦ ਹੁਣ ਲਗਾਤਾਰ ਇਹ ਜ਼ਰੂਰ ਗੱਲ ਆਖੀ ਜਾ ਰਹੀ ਹੈ ਕਿ Alaap Sikandar ਅਤੇ Karan Aujla ਹੁਣ ਬਹੁਤ ਜਲਦ ਕੋਈ ਗੀਤ ਲੈ ਕੇ ਆਉਣ ਵਾਲੇ ਜਾਂ ਆਪਣੇ ਅਪਕਮਿੰਗ ਪ੍ਰੋਜੈਕਟ ਦੀ ਜਾਣਕਾਰੀ ਸਾਰਿਆਂ ਦੇ ਨਾਲ ਜ਼ਰੂਰ ਸਾਂਝੀ ਕਰਨਗੇ, ਪਰ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਸਿਰਫ ਤਸਵੀਰਾਂ ਸ਼ੇਅਰ ਕਰਕੇ ਇੱਕ ਹਿੰਟ ਕਹਿ ਸਕਦੇ ਹਾਂ ਕਿ Alaap Sikandar ਤੇ Karan Aujla ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝਾ ਕਰ ਦਿੱਤਾ ਗਿਆ। ਗੱਲ ਕਰਦੇ ਹਾਂ ਹੁਣ ਜੈਸਮੀਨ ਅਖਤਰ ਦੀ। ਸੋ ਜੈਸਮੀਨ ਅਖਤਰ ਹਾਲ ਹੀ ਦੇ ਵਿੱਚ ਲੰਡਨ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਲਗਾਤਾਰ ਉੱਥੇ ਦੇ ਲਾਈਵ ਸ਼ੋਜ਼ ਕੀਤੇ ਜਾ ਰਹੇ ਨੇ। ਉੱਥੇ ਵਸਦੇ ਪੰਜਾਬੀ, ਉੱਥੇ ਵਸਦੇ ਭਾਰਤੀਆਂ ਨੂੰ ਕਹਿ ਸਕਦੇ ਹਾਂ ਕਿ ਆਪਣੀ ਜਾਦੂਈ ਆਵਾਜ਼ ਦੇ ਨਾਲ ਕਮਲਾ ਜ਼ਰੂਰ ਕੀਤਾ ਜਾ ਰਿਹਾ। ਤੇ ਜੈਸਮੀਨ ਅਖਤਰ ਵੀ ਬਹੁਤ ਖੁਸ਼ ਮਿਜ਼ਾਜ ਹੋ ਕੇ ਪਰਫਾਰਮ ਕਰਦੇ ਹੋਏ ਵਿਖਾਈ ਦਿੱਤੇ ਨੇ। ਉਹਨਾਂ ਨੇ ਆਪਣੇ ਪ੍ਰੋਫਾਈਲ ਦੇ ਉੱਤੇ ਕੁਝ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹ ਆਪਣੀ ਪਰਫਾਰਮੈਂਸ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਮੈਂ ਬੰਬੀ ਉੱਤੇ ਕੱਢੀ ਵੇ ਸ਼ਰਾਬ ਵਰਗੀ, ਨਖਰੇ ਚ ਪੂਰ ਵੱਡੇ ਸਾਹ ਵਰਗੀ, ਇੱਕ ਸੋਹਣੀ ਉੱਤੋਂ ਸੋਹਣੀ ਸੂਟ ਪਾਉਣੀ ਆ ਵੇ, ਕੱਚ ਹੋ ਗਈ ਤੇਰੇ ਚ ਗੁਲਾਬ ਵਰਗੀ। ਅੱਜ ਕੱਲ ਕਿਸੇ ਦੇ ਕਮਾਦ ਜੱਟਿਆ, ਤੂੰ ਮੈਨੂੰ ਸੁਰਮੇ ਦੀ ਧਾਰ ਕੋਲੇ ਵੇ। ਆਹੀ ਕੰਮ, ਆਹੀ ਕੰਮ, ਆਹੀ ਕੰਮ ਰਹਿ ਗਿਆ ਮੁਟਿਆਰ ਕੋਲੇ ਵੇ। ਹੋ ਆਹੀ ਕੰਮ ਰਹਿ ਗਿਆ ਮੁਟਿਆਰ ਕੋਲੇ ਵੇ, ਆਹੀ ਕੰਮ ਰਹਿ ਗਿਆ ਮੁਟਿਆਰ ਕੋਲੇ ਵੇ।
ਤਾਂ ਵੈਬ ਸੀਰੀਜ਼ ਕੈਨੇਡਾ ਦੀ ਸਕਸੈਸ ਤੋਂ ਬਾਅਦ Parmish ਵਰਮਾ ਦੇ ਵੱਲੋਂ ਆਪਣੇ ਅਪਕਮਿੰਗ ਪ੍ਰੋਜੈਕਟ ਦੀ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕਰ ਦਿੱਤੀ ਗਈ ਹੈ। Parmish ਵਰਮਾ ਆਪਣੀ ਅਗਲੀ ਫਿਲਮ ਲੈ ਕੇ ਆ ਰਹੇ ਨੇ, ਜੋ ਕਿ ਸਾਲ 2026 ਦੇ ਵਿੱਚ ਰਿਲੀਜ਼ ਹੋਵੇਗੀ। 15 ਮਈ 2026 ਦੀ ਤਰੀਕ ਦਿੱਤੀ ਗਈ ਹੈ। ਇਸ ਦਾ ਪੋਸਟਰ ਸ਼ੇਅਰ ਕਰ ਦਿੱਤਾ ਗਿਆ ਹੈ ਤੇ ਇਸ ਫਿਲਮ ਦਾ ਨਾਮ ਹੈ ਸ਼ੇਰਾ। ਤਾਂ ਸ਼ੇਰਾ ਦੇ ਵਿੱਚ ਦੋ ਲੁੱਕ ਕਹਿ ਸਕਦੇ ਹਾਂ ਕਿ Parmish ਵਰਮਾ ਦੇ ਦਿਖਾਏ ਗਏ ਨੇ, ਇੱਕ ਤਾਂ ਪੂਰਾ ਖੂਨ ਦੇ ਨਾਲ ਲਥਪਥ ਤੇ ਦੂਜਾ ਬਿਲਕੁਲ ਕਹਿ ਸਕਦੇ ਕਿ ਬਿਨਾਂ ਖੂਨ ਤੋਂ ਜਾਂ ਇੱਕ ਹੂਬਹੂ ਚਿਹਰਾ ਜਿਹੜਾ ਹੈ Parmish ਵਰਮਾ ਦਾ ਦਿਖਾਇਆ ਗਿਆ, ਜਿਸ ਦੇ ਵਿੱਚ ਕਿਤੇ ਨਾ ਕਿਤੇ ਅੰਦਾਜ਼ਾ ਜ਼ਰੂਰ ਹੋਣ ਵਾਲਾ ਹੈ ਕਿ ਇਸ ਫਿਲਮ ਦੇ ਵਿੱਚ ਸਾਨੂੰ ਖੂਨ ਖਰਾਬਾ ਜ਼ਰੂਰ ਦੇਖਣ ਨੂੰ ਮਿਲੇਗਾ। ਤੇ ਜ਼ਰੂਰ ਦੱਸ ਦਈਏ ਕਿ Parmish ਵਰਮਾ ਦੀ ਜਿਹੜੀ ਪਿਛਲੀ ਵੈਬ ਸੀਰੀਜ਼ ਸੀ ਕੈਨੇਡਾ, ਉਸ ਦੇ ਵਿੱਚ Parmish ਨੇ ਖੂਬ ਮਿਹਨਤ ਕੀਤੀ ਸੀ, ਆਪਣੀ ਲੁੱਕਸ ਦੇ ਉੱਤੇ ਕੰਮ ਕੀਤਾ ਸੀ। ਤੇ ਇਸ ਫਿਲਮ ਦੇ ਪੋਸਟਰ ਦੇਖਣ ਤੋਂ ਬਾਅਦ ਵੀ ਇਹ ਜ਼ਰੂਰ ਗੱਲ ਆਖੀ ਜਾ ਰਹੀ ਹੈ ਕਿ Parmish ਵਰਮਾ ਨੇ ਇਸ ਫਿਲਮ ਦੇ ਵਿੱਚ ਵੀ ਬਹੁਤ ਖੂਬਸੂਰਤ ਕੰਮ ਕਰਨ ਵਾਲੇ ਨੇ। ਹਾਲਾਂਕਿ ਫਿਲਮ ਜਿਹੜੀ ਹੈ 2026 15 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਤੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।